ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਕੈਨੇਡਾ ਵਾਲਿਆਂ ਨੂੰ ਇਸ ਮਹੀਨੇ ਮਿਲਣਗੇ ਹਜ਼ਾਰਾਂ ਡਾਲਰ, ਫੈਡਰਲ ਸਰਕਾਰ ਜਾਰੀ ਕਰ ਰਹੀ ਹੈ ਆਰਥਿਕ ਸਹਾਇਤਾ। ਟੋਰਾਂਟੋ ਆ ਰਹੇ ਏਅਰ ਕੈਨੇਡਾ ਦੇ ਹਵਾਈ ਜਹਾਜ਼ 'ਚ ਲੱਗੀ ਅੱਗ, ਡੈਨਵਰ ਹਵਾਈ ਅੱਡੇ ਤੇ ਸੁਰੱਖਿਅਤ ਉਤਾਰੇ ਗਏ 117 ਮੁਸਾਫਰ। ਓਨਟਾਰੀਓ ਵੱਲੋਂ ਅੰਤਰ ਸੂਬਾਈ ਰੁਕਾਵਟਾਂ ਹਟਾਉਣ ਦਾ ਐਲਾਨ, 50 ਪੇਸ਼ਿਆਂ 'ਚ ਲੋਕਾਂ ਲਈ ਕੈਨੇਡਾ 'ਚ ਕੰਮ ਲੱਭਣਾ ਸੌਖਾ ਹੋਵੇਗਾ। ਫੋਰਟ ਪ੍ਰੋਵਿਡੈਂਸ 'ਚ ਇਲਾਕਾ ਖਾਲੀ ਕਰਨ ਦੇ ਹੁਕਮ, ਜੰਗਲੀ ਅੱਗ ਦੇ ਮੱਦੇਨਜ਼ਰ ਸਰਕਾਰ ਨੇ ਲਿਆ ਫੈਸਲਾ। ਕੈਨੇਡਾ ਵਾਲਿਆਂ ਨੂੰ ਇਸ ਮਹੀਨੇ ਆਰਥਿਕ ਸਹਾਇਤਾ ਦੇ ਰੂਪ 'ਚ ਸੈਂਕੜੇ ਡਾਲਰ ਮਿਲਣਗੇ। ਕੈਨੇਡਾ ਚਾਈਲਡ ਬੈਨੀਫਿਟ ਅਧੀਨ 19 ਸਤੰਬਰ ਨੂੰ ਬੈਂਕ ਖਾਤਿਆਂ 'ਚ ਰਕਮ ਪੁੱਜ ਜਾਵੇਗੀ ਅਤੇ ਆਮਦਨ ਦੇ ਹਿਸਾਬ ਨਾਲ ਇਹ ਵੱਖੋ ਵੱਖਰੀ ਹੋ ਸਕਦੀ ਹੈ। 6 ਸਾਲ ਤੋਂ ਘੱਟ ਉਮਰ ਵਾਲੇ ਹਰ ਬੱਚੇ ਦੇ ਮਾਪਿਆਂ ਨੂੰ $7,997 ਸਾਲਾਨਾ ਮਿਲ ਰਹੇ ਨੇ, ਪਰ ਪਰਿਵਾਰ ਦੀ ਆਮਦਨ $37,487 ਤੋਂ ਵੱਧ ਨਹੀਂ ਹੋਣੀ ਚਾਹੀਦੀ। 6 ਸਾਲ ਤੋਂ 17 ਸਾਲ ਤੱਕ ਦੀ ਉਮਰ ਵਾਲੇ ਬੱਚਿਆਂ ਦੇ ਮਾਮਲੇ 'ਚ ਸਾਲਾਨਾ ਅਦਾਇਗੀ $6,748 ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕੈਨੇਡਾ ਡਿਸੇਬਿਲਟੀ ਬੈਨੀਫਿਟ ਅਧੀਨ ਯੋਗ ਕੈਨੇਡੀਅਨਜ਼ ਨੂੰ 18 ਸਤੰਬਰ ਤੱਕ ਤੈਅਸ਼ੁਦਾ ਰਕਮ ਮਿਲ ਸਕਦੀ ਹੈ। ਵੈਟਰਨ ਡਿਸੇਬਿਲਟੀ ਪੈਨਸ਼ਨ ਅਧੀਨ ਅਗਲੀ ਅਦਾਇਗੀ 26 ਸਤੰਬਰ ਨੂੰ ਕੀਤੀ ਜਾਵੇਗੀ। ਕੈਨੇਡਾ ਪੈਨਸ਼ਨ ਪਲਾਨ ਤਹਿਤ 25 ਸਤੰਬਰ ਨੂੰ ਅਦਾਇਗੀਆਂ ਕੀਤੀਆਂ ਜਾਣਗੀਆਂ। ਪੈਨਸ਼ਨ ਦੇ ਰੂਪ 'ਚ ਮਿਲਣ ਵਾਲੀ ਰਕਮ ਸੰਬੰਧਿਤ ਕੈਨੇਡੀਅਨ ਵੱਲੋਂ ਕੈਨੇਡਾ ਪੈਨਸ਼ਨ ਪਲਾਨ 'ਚ ਪਾਏ ਯੋਗਦਾਨ ਅਤੇ ਇਸ ਦੀ ਮਿਆਦ ਤੇ ਨਿਰਭਰ ਕਰਦੀ ਹੈ। 65 ਸਾਲ ਤੋਂ ਵੱਧ ਉਮਰ ਵਾਲੇ ਹਰ ਬਜ਼ੁਰਗ ਨੂੰ 25 ਸਤੰਬਰ ਨੂੰ ਓਲਡ ਏਜ ਸਿਕਿਉਰਿਟੀ ਅਧੀਨ ਅਗਲੀ ਅਦਾਇਗੀ ਕਰ ਦਿੱਤੀ ਜਾਵੇਗੀ। ਜ਼ਿਆਦਾਤਰ ਕੈਨੇਡੀਅਨ ਦਾ ਨਾਂ ਇਸ ਯੋਜਨਾ 'ਚ ਖੁਦ ਬਖੁਦ ਦਰਜ ਹੋ ਜਾਂਦਾ ਹੈ, ਪਰ ਜਿਨ੍ਹਾਂ ਨੂੰ 64 ਸਾਲ ਦੀ ਉਮਰ ਤੋਂ ਬਾਅਦ ਸਰਵਿਸ ਕੈਨੇਡਾ ਦਾ ਪੱਤਰ ਨਹੀਂ ਮਿਲਦਾ, ਉਹਨਾਂ ਵਾਸਤੇ ਅਰਜ਼ੀ ਦਾਇਰ ਕਰਨੀ ਲਾਜ਼ਮੀ ਹੈ। ਟੋਰਾਂਟੋ ਆ ਰਹੇ ਏਅਰ ਕੈਨੇਡਾ ਦੇ ਇੱਕ ਹਵਾਈ ਜਹਾਜ਼ 'ਚ ਅੱਗ ਲੱਗਣ ਮਗਰੋਂ ਇਸ ਨੂੰ ਹੰਗਾਮੀ ਹਾਲਾਤ 'ਚ ਅਮਰੀਕਾ ਦੇ ਡੈਨਵਰ ਇੰਟਰਨੈਸ਼ਨਲ ਏਅਰਪੋਰਟ ਤੇ ਉਤਾਰਿਆ ਗਿਆ। ਏਅਰ ਕੈਨੇਡਾ ਵੱਲੋਂ ਜਾਰੀ ਬਿਆਨ ਮੁਤਾਬਕ ਫਲਾਈਟ 1038 'ਚ ਤਾਰਾਂ ਸੜਨ ਦੀ ਸਮੈਲ ਆਉਣ ਮਗਰੋਂ ਜਹਾਜ਼ ਨੂੰ ਡੈਨਵਰ ਹਵਾਈ ਅੱਡੇ ਵੱਲ ਮੋੜਨ ਦਾ ਫੈਸਲਾ ਲਿਆ ਗਿਆ। ਏਅਰਬਸ A220 ਦੇ ਵਿੱਚ ਸਵਾਰ 117 ਮੁਸਾਫਰ ਅਤੇ 5 ਕਰੂ ਮੈਂਬਰ ਸੁਰੱਖਿਅਤ ਉਤਰ ਗਏ ਅਤੇ ਸਿਰਫ ਇੱਕ ਮੁਸਾਫਰ ਮਾਮੂਲੀ ਤੌਰ ਤੇ ਜ਼ਖਮੀ ਹੋਇਆ। ਏਅਰ ਕੈਨੇਡਾ ਨੇ ਦਾਅਵਾ ਕੀਤਾ ਕਿ ਹੰਗਾਮੀ ਹਾਲਾਤ ਦੇ ਬਾਵਜੂਦ ਸੁਰੱਖਿਆ ਮਾਪਦੰਡਾਂ ਦੀ ਮੁਕੰਮਲ ਤੌਰ ਤੇ ਪਾਲਣਾ ਕੀਤੀ ਗਈ ਤੇ ਕਰੂ ਮੈਂਬਰਾਂ ਦਾ ਫਲਾਈਟ ਤੇ ਪੂਰਾ ਕੰਟਰੋਲ ਰਿਹਾ। ਉਧਰ ਅਮਰੀਕਾ ਦੇ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਏਅਰ ਕੈਨੇਡਾ ਦੇ ਜਹਾਜ਼ ਨਾਲ ਇਹ ਹਾਦਸਾ 31 ਅਗਸਤ ਨੂੰ ਵਾਪਰਿਆ ਅਤੇ ਸਵੇਰੇ ਤਕਰੀਬਨ 8:15 ਤੇ ਜਹਾਜ਼ ਸੁਰੱਖਿਅਤ ਲੈਂਡ ਕਰ ਲਿਆ ਗਿਆ।
ਮੁਸਾਫਰਾਂ ਨੂੰ ਹਵਾਈ ਅੱਡੇ ਅੰਦਰ ਲਿਜਾਂਦਿਆਂ ਉਹਨਾਂ ਦੇ ਟੋਰਾਂਟੋ ਪੁੱਜਣ ਲਈ ਬਦਲਵੇਂ ਪ੍ਰਬੰਧ ਕੀਤੇ ਗਏ। ਦੱਸ ਦਈਏ ਕਿ ਬਿਲਕੁਲ ਇਸੇ ਕਿਸਮ ਦਾ ਹਾਦਸਾ ਜਾਪਾਨ ਦੇ ਹਾਨੇਡਾ ਇੰਟਰਨੈਸ਼ਨਲ ਏਅਰਪੋਰਟ ਤੋਂ ਅਮਰੀਕਾ ਵਾਸਤੇ ਰਵਾਨਾ ਹੋਏ ਜਹਾਜ਼ ਨਾਲ ਵਾਪਰਿਆ। ਟੇਕ ਆਫ ਕਰਨ ਤੋਂ ਕੁਝ ਸਮੇਂ ਬਾਅਦ ਹੀ ਜਹਾਜ਼ ਦੇ ਕਰੂ ਮੈਂਬਰਾਂ ਨੂੰ ਕੁਝ ਸੜਨ ਦੀ ਸਮੈਲ ਆਈ ਤੇ ਜਹਾਜ਼ ਨੂੰ ਵਾਪਸ ਮੋੜਨ ਦਾ ਫੈਸਲਾ ਲਿਆ ਗਿਆ। ਜਹਾਜ਼ ਦੇ ਵਿੱਚ 268 ਮੁਸਾਫਰ ਅਤੇ 13 ਕਰੂ ਮੈਂਬਰ ਸਵਾਰ ਸਨ। ਉਧਰ ਕੋਲੋਰਾਡੋ ਹਵਾਈ ਅੱਡੇ ਨੇੜੇ ਅਸਮਾਨ 'ਚ ਦੋ ਹਵਾਈ ਜਹਾਜ਼ਾਂ ਦੀ ਟੱਕਰ ਹੋਣ ਕਾਰਨ ਇੱਕ ਜਣੇ ਦੀ ਮੌਤ ਹੋ ਗਈ ਤੇ ਤਿੰਨ ਹੋਰ ਜ਼ਖਮੀ ਹੋ ਗਏ। ਹਾਦਸਾ ਕੋਲੋਰਾਡੋ ਦੇ ਉੱਤਰ ਪੂਰਬੀ ਇਲਾਕੇ ਫੋਰਟ ਮੌਰਗਨ ਵਿਖੇ ਵਾਪਰਿਆ, ਜਦੋਂ ਸੈਸਨਾ 172 ਅਤੇ EA 300 ਜਹਾਜ਼ ਇੱਕ ਦੂਜੇ ਨਾਲ ਭਿੜ ਗਏ। ਦੋਵੇਂ ਜਹਾਜ਼ ਫੋਰਟ ਮੌਰਗਨ ਮਿਊਨਿਸਪਲ ਏਅਰਪੋਰਟ ਤੇ ਉਤਰਨ ਦਾ ਯਤਨ ਕਰ ਰਹੇ ਸਨ ਤੇ ਦੋਹਾਂ 'ਚ ਦੋ ਦੋ ਜਣੇ ਸਵਾਰ ਸਨ। ਸੈਸਨਾ 'ਚ ਸਵਾਰ ਦੋ ਜਣਿਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਦਕਿ ਦੂਜੇ ਜਹਾਜ਼ 'ਚ ਸਵਾਰ ਇੱਕ ਜਣੇ ਦੀ ਮੌਤ ਮੌਕੇ ਤੇ ਹੀ ਹੋ ਗਈ ਤੇ ਦੂਜਾ ਗੰਭੀਰ ਜ਼ਖਮੀ ਹੋ ਗਿਆ। ਅਮਰੀਕਾ ਦੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਅਤੇ ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਫੋਰਟ ਮੌਰਗਨ ਸ਼ਹਿਰ ਦੀ ਆਬਾਦੀ ਤਕਰੀਬਨ 12,000 ਹੈ ਤੇ ਇਹ ਡੈਨਵਰ ਤੋਂ 130 ਕਿਲੋਮੀਟਰ ਨਾਰਥ ਈਸਟ ਵਿਖੇ ਸਥਿਤ ਹੈ। ਓਨਟੇਰੀਓ ਸਰਕਾਰ ਦਾ ਕਹਿਣਾ ਹੈ ਕਿ ਉਹ ਨਿਯੰਤਰਿਤ ਪੇਸ਼ਿਆਂ 'ਚ ਕਾਮਿਆਂ ਲਈ ਅੰਤਰ ਸੂਬਾਈ ਰੁਕਾਵਟਾਂ ਨੂੰ ਦੂਰ ਕਰੇਗੀ, ਜਿਸ ਨਾਲ ਉਹਨਾਂ ਨੂੰ ਕੈਨੇਡਾ ਭਰ 'ਚ ਕੰਮ ਦੀ ਭਾਲ ਕਰਨ ਵੇਲੇ ਵਧੇਰੇ ਸੌਖ ਹੋਵੇਗੀ। ਲੇਬਰ ਡੇ ਮੌਕੇ ਕੀਤੇ ਐਲਾਨ ਅਨੁਸਾਰ ਹੁਣ ਇੰਜੀਨੀਅਰ, ਆਰਕੀਟੈਕਟਸ, ਇਲੈਕਟ੍ਰੀਸ਼ੀਅਨ ਵਰਗੇ 50 ਤੋਂ ਵੱਧ ਪੇਸ਼ਿਆਂ 'ਚ ਕੰਮ ਕਰ ਰਹੇ ਵਿਅਕਤੀਆਂ ਲਈ ਸੂਬਿਆਂ ਦੀਆਂ ਸਰਹੱਦਾਂ ਕੰਮ ਦੀ ਰੁਕਾਵਟ ਨਹੀਂ ਬਣਨਗੀਆਂ। ਸੂਬਾ ਸਰਕਾਰ ਨੇ ਕਿਹਾ ਕਿ ਇਹ ਫੈਸਲਾ 10 ਹੋਰ ਸੂਬਿਆਂ ਅਤੇ ਪ੍ਰਦੇਸ਼ਾਂ ਨਾਲ ਸਾਂਝੇ ਤੌਰ ਤੇ ਕੀਤੇ ਗਏ ਸਮਝੌਤਿਆਂ ਰਾਹੀਂ ਲਾਗੂ ਕੀਤਾ ਜਾਵੇਗਾ। ਇਹਨਾਂ ਤਹਿਤ ਨਾ ਸਿਰਫ ਹੋਰ ਸੂਬਿਆਂ ਦੇ ਮਿਹਨਤੀ ਲੋਕ ਓਨਟੇਰੀਓ 'ਚ ਆ ਕੇ ਆਸਾਨੀ ਨਾਲ ਕੰਮ ਕਰ ਸਕਣਗੇ, ਸਗੋਂ ਓਨਟੇਰੀਓ ਦੇ ਲੋਕਾਂ ਲਈ ਵੀ ਹੋਰ ਸੂਬਿਆਂ 'ਚ ਰੁਜ਼ਗਾਰ ਦੇ ਰਸਤੇ ਖੁੱਲ੍ਹਣਗੇ। 1 ਜਨਵਰੀ 2026 ਤੋਂ ਨਿਯੰਤਰਿਤ ਪੇਸ਼ਿਆਂ 'ਚ ਕੰਮ ਕਰਨ ਵਾਲੇ ਲੋਕ ਆਪਣੇ ਰੈਗੂਲੇਟਰ ਦੁਆਰਾ ਆਪਣੇ ਪ੍ਰਮਾਣ ਪੱਤਰਾਂ ਦੀ ਪੁਸ਼ਟੀ ਹੋਣ ਦੇ 10 ਦਿਨਾਂ ਦੇ ਅੰਦਰ ਕੰਮ ਕਰਨਾ ਸ਼ੁਰੂ ਕਰ ਸਕਣਗੇ। ਇਸ ਵੇਲੇ ਇਹ ਪ੍ਰਕਿਰਿਆ ਕਈ ਮਹੀਨੇ ਲੱਗਣ ਕਾਰਨ ਰੁਕਾਵਟ ਬਣੀ ਹੋਈ ਹੈ। ਸੂਬੇ ਵੱਲੋਂ ਜਾਰੀ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਨਵੇਂ ਸਮਝੌਤਿਆਂ 'ਚ ਪਰਸਪਰ ਉਪਾਅ ਸ਼ਾਮਲ ਨੇ, ਜੋ ਓਨਟੇਰੀਓ ਆਧਾਰਿਤ ਕਾਮਿਆਂ ਲਈ ਦੇਸ਼ ਦੇ ਦੂਜੇ ਹਿੱਸਿਆਂ 'ਚ ਜਾਣ ਅਤੇ ਕੰਮ ਕਰਨ ਨੂੰ ਆਸਾਨ ਬਣਾਉਣਗੇ। ਵਿੱਤ ਮੰਤਰੀ ਪੀਟਰ ਬੈਥਲਨਫੈਲਵੀ ਨੇ ਕਿਹਾ ਹੈ ਕਿ ਵਰਕਰਾਂ ਦੀ ਆਵਾਜਾਈ ਨਾਲ ਜੁੜੀ ਇਹ ਇਤਿਹਾਸਕ ਤਬਦੀਲੀ ਕੇਵਲ ਰੁਜ਼ਗਾਰ ਮਾਰਕੀਟ ਨੂੰ ਮਜ਼ਬੂਤ ਨਹੀਂ ਕਰੇਗੀ, ਸਗੋਂ ਕੈਨੇਡਾ ਦੇ ਰਾਸ਼ਟਰ ਨਿਰਮਾਣ ਵਾਲੇ ਪ੍ਰੋਜੈਕਟਾਂ ਲਈ ਵੀ ਲੋੜੀਂਦਾ ਟੈਲੈਂਟ ਯਕੀਨੀ ਬਣਾਉਣ 'ਚ ਯੋਗਦਾਨ ਪਾਏਗੀ, ਜਿਸ ਨਾਲ ਅਸੀਂ G7 ਦੀ ਸਭ ਤੋਂ ਮੁਕਾਬਲਤਾਤਮਕ ਅਰਥ ਵਿਵਸਥਾ ਬਣ ਸਕਦੇ ਨੇ।
ਨਾਰਥ ਵੈਸਟ ਟੈਰੀਟਰੀਜ਼ ਦੇ ਕਸਬੇ ਫੋਰਟ ਪ੍ਰੋਵਿਡੈਂਸ 'ਚ ਤੇਜ਼ੀ ਨਾਲ ਫੈਲਦੀ ਜੰਗਲੀ ਅੱਗ ਨੇ ਲੋਕਾਂ ਨੂੰ ਆਪਣੇ ਘਰ ਛੱਡਣ ਤੇ ਮਜਬੂਰ ਕਰ ਦਿੱਤਾ ਹੈ। ਸਰਕਾਰ ਵੱਲੋਂ ਸਥਾਨਕ ਲੋਕਾਂ ਨੂੰ ਇਲਾਕਾ ਖਾਲੀ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਸਰਕਾਰ ਨੇ ਕਿਹਾ ਕਿ ਇਹ ਇਲਾਕਾ ਹੁਣ ਬਿਲਕੁਲ ਵੀ ਸੁਰੱਖਿਅਤ ਨਹੀਂ ਰਹਿ ਗਿਆ, ਇਸ ਲਈ ਹਰ ਕੋਈ ਤੁਰੰਤ ਇਲਾਕਾ ਛੱਡ ਦੇਵੇ। ਐਮਰਜੈਂਸੀ ਅਤੇ ਜ਼ਰੂਰੀ ਸਟਾਫ ਸਮੇਤ ਸਾਰੇ ਵਸਨੀਕਾਂ ਨੂੰ ਐਤਵਾਰ ਰਾਤ ਨੂੰ ਹੀ ਇਲਾਕਾ ਖਾਲੀ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਗਏ ਸਨ। ਲੋਕਾਂ ਨੂੰ 180 ਕਿਲੋਮੀਟਰ ਦੂਰ ਹੇ ਰਿਵਰ ਭੇਜਿਆ ਜਾ ਰਿਹਾ ਹੈ, ਜਿੱਥੇ ਉਹਨਾਂ ਨੂੰ ਹੋਰ ਹਦਾਇਤਾਂ ਦਿੱਤੀਆਂ ਜਾਣਗੀਆਂ। ਤਾਜ਼ਾ ਅਪਡੇਟ ਮੁਤਾਬਕ ਅੱਗ ਫੋਰਟ ਪ੍ਰੋਵਿਡੈਂਸ ਦੇ ਦੱਖਣ ਪੂਰਬੀ ਹਿੱਸੇ ਵੱਲ ਵਧ ਰਹੀ ਸੀ। ਇਸ ਕਸਬੇ 'ਚ ਲਗਭਗ 700 ਲੋਕ ਰਹਿੰਦੇ ਨੇ। ਹੁਣ ਤੱਕ ਅੱਗ 89,000 ਹੈਕਟੇਅਰ ਖੇਤਰ 'ਚ ਫੈਲ ਚੁੱਕੀ ਹੈ ਤੇ ਇਸ ਨੂੰ ਕਾਬੂ ਤੋਂ ਬਾਹਰ ਦੱਸਿਆ ਗਿਆ ਹੈ। ਹਵਾ 'ਚ ਨਮੀ ਘੱਟ ਹੋਣ ਕਰਕੇ ਅੱਗ ਹੋਰ ਤੇਜ਼ੀ ਨਾਲ ਫੈਲਣ ਦੀ ਸੰਭਾਵਨਾ ਹੈ। ਹਵਾ ਪਿਛਲੇ ਕੁਝ ਘੰਟਿਆਂ ਤੋਂ ਪੂਰਬ ਉੱਤਰ ਵੱਲੋਂ ਵਗ ਰਹੀ ਹੈ, ਜਿਸ ਦੀ ਰਫ਼ਤਾਰ 10 ਤੋਂ 15 ਕਿਲੋਮੀਟਰ ਪ੍ਰਤੀ ਘੰਟਾ ਰਹੀ ਤੇ ਕੁਝ ਸਮੇਂ ਲਈ 25 ਕਿਲੋਮੀਟਰ ਤੱਕ ਵੀ ਹੋਈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਵਾਟੀ ਨਾਂ ਦੇ ਹੋਰ ਇੱਕ ਪਿੰਡ ਦੇ ਲੋਕਾਂ ਨੂੰ ਵੀ ਅੱਗ ਕਾਰਨ ਘਰ ਛੱਡਣੇ ਪਏ। ਉੱਥੇ ਦੇ ਕਈ ਲੋਕ ਯੈਲੋਨਾਈਫ ਜਾਂ ਬਾਹਚੋਕੋ ਚਲੇ ਗਏ। ਫੋਰਟ ਪ੍ਰੋਵਿਡੈਂਸ ਦੇ ਮੇਅਰ ਡੈਨੀ ਬਿਓਲੀਲੀਓ ਨੇ ਕਿਹਾ ਏ ਕਿ ਜਿਹੜੇ ਲੋਕਾਂ ਕੋਲ ਆਪਣੀ ਸਵਾਰੀ ਨਹੀਂ, ਉਹਨਾਂ ਲਈ ਬੱਸਾਂ ਭੇਜੀਆਂ ਜਾ ਰਹੀਆਂ ਨੇ। ਹੇ ਰਿਵਰ ਦੀ ਅੱਗ ਬੁਝਾਉਣ ਦੀ ਟੀਮ ਵੀ ਤਿਆਰ ਹੈ, ਜੇ ਅੱਗ ਇੱਥੇ ਤੱਕ ਆ ਜਾਂਦੀ ਹੈ ਤਾਂ ਕਮਰ ਕੱਸ ਲਈ ਜਾਵੇ। ਵਾਈਲਡ ਫਾਇਰ ਵਿਭਾਗ ਦੇ ਅਧਿਕਾਰੀ ਮਾਈਕ ਵੈਸਟਵਿਕ ਨੇ ਕਿਹਾ ਹੈ ਕਿ ਹਾਲਾਤ ਕਾਫੀ ਗੰਭੀਰ ਨੇ। ਕਈ ਦਿਨ ਪਹਿਲਾਂ ਹੀ ਟੀਮਾਂ ਨੇ ਫੋਰਟ ਪ੍ਰੋਵਿਡੈਂਸ ਦੀ ਸੀਮਾ ਉੱਤੇ ਸਪ੍ਰਿੰਕਲਰ ਅਤੇ ਵਾਟਰ ਕੈਨਨ ਲਗਾ ਦਿੱਤੇ ਸਨ। ਕਸਬੇ ਦੀਆਂ ਬਾਹਰੀ ਇਮਾਰਤਾਂ ਨੂੰ ਗਿੱਲਾ ਕਰ ਦਿੱਤਾ ਗਿਆ ਤਾਂ ਜੋ ਅੱਗ ਤੋਂ ਬਚਾਅ ਕੀਤਾ ਜਾ ਸਕੇ। ਅੱਗ ਬੁਝਾਊ ਜਹਾਜ਼ ਇਸ ਵਕਤ ਅਸਮਾਨ 'ਚ ਧੂੰਏਂ ਅਤੇ ਹਵਾ ਕਾਰਨ ਉੱਡ ਨਹੀਂ ਸਕਦੇ। ਅੱਗ ਬਹੁਤ ਵੱਡੀ ਤੇ ਹਵਾ ਤੇਜ਼ ਹੋਣ ਕਰਕੇ ਜ਼ਮੀਨ ਤੋਂ ਵੀ ਸਿੱਧਾ ਕਾਬੂ ਪਾਉਣਾ ਮੁਸ਼ਕਲ ਹੋ ਗਿਆ ਹੈ। ਹੁਣ ਧਿਆਨ ਘਰਾਂ ਦੀ ਰੱਖਿਆ ਵੱਲ ਦਿੱਤਾ ਜਾ ਰਿਹਾ ਹੈ। ਹੇ ਰਿਵਰ ਸ਼ਹਿਰ ਦੇ ਪ੍ਰਸ਼ਾਸਨ ਨੇ ਵੀ ਕਿਹਾ ਹੈ ਕਿ ਉਹ ਪ੍ਰਭਾਵਿਤ ਲੋਕਾਂ ਦਾ ਸਵਾਗਤ ਕਰਨ ਲਈ ਤਿਆਰ ਹੈ। ਕੈਨੇਡਾ ਤੇ ਅਮਰੀਕਾ 'ਚ ਤਿੰਨ ਭਾਰਤੀਆਂ ਨੂੰ ਕਾਰ ਜੈਕਿੰਗ ਅਤੇ ਨਾਜਾਇਜ਼ ਹਥਿਆਰ ਰੱਖਣ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ। ਪੀਲ ਰੀਜਨਲ ਪੁਲਿਸ ਨੇ ਦੱਸਿਆ ਕਿ 20 ਸਾਲ ਦੇ ਪਾਰਥ ਸ਼ਰਮਾ ਅਤੇ 19 ਸਾਲ ਦੇ ਏਕਮਵੀਰ ਰੰਧਾਵਾ ਵਿਰੁੱਧ ਹਥਿਆਰ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਦੋਸ਼ ਆਇਦ ਕੀਤੇ ਗਏ ਨੇ। ਪੁਲਿਸ ਮੁਤਾਬਕ ਵਾਰਦਾਤ 19 ਜੂਨ ਨੂੰ ਵਾਪਰੀ, ਜਦੋਂ ਮਿਸੀਸਾਗਾ ਦੀ ਮਨੀਓਲਾ ਰੋਡ ਅਤੇ ਹਰੋਨਟਾਰੀਓ ਸਟਰੀਟ ਇਲਾਕੇ 'ਚ ਇੱਕ ਸ਼ਖਸ ਆਪਣੀ ਕਾਰ 'ਚੋਂ ਬਾਹਰ ਆਇਆ ਤਾਂ ਦੋ ਜਣਿਆਂ ਨੇ ਉਸ ਨੂੰ ਘੇਰ ਲਿਆ, ਜਿਨ੍ਹਾਂ ਵਿੱਚੋਂ ਇੱਕ ਕੋਲ ਛੁਰਾ ਤੇ ਦੂਜੇ ਕੋਲ ਪਿਸਤੌਲ ਸੀ। ਦੋਹਾਂ ਨੇ ਗੱਡੀ ਦੀਆਂ ਚਾਬੀਆਂ, ਘੜੀ ਅਤੇ ਸੈੱਲਫੋਨ ਮੰਗਿਆ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਪੀੜਤ ਦੀ ਮਰਸੀਡੀਜ਼ ਬੈਂਜ਼ ਲੈ ਕੇ ਫਰਾਰ ਹੋ ਗਏ। ਵਾਰਦਾਤ ਦੌਰਾਨ ਪੀੜਤ ਨੂੰ ਕੋਈ ਸੱਟ ਫੇਟ ਨਹੀਂ ਵੱਜੀ ਅਤੇ ਪੁਲਿਸ ਨੇ ਅਗਲੇ ਦਿਨ ਗੱਡੀ ਬਰਾਮਦ ਕਰ ਲਈ। ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਪੁਲਿਸ ਨੇ ਜੁਲਾਈ ਮਹੀਨੇ ਦੌਰਾਨ ਬਰੈਂਪਟਨ ਦੇ ਇੱਕ ਘਰ 'ਚ ਛਾਪਾ ਮਾਰਿਆ ਤੇ ਏਕਮਵੀਰ ਰੰਧਾਵਾ ਨੂੰ ਕਾਬੂ ਕਰ ਲਿਆ। ਉਸ ਵਿਰੁੱਧ ਲੁੱਟ, ਭੇਖ ਬਦਲਣ ਅਤੇ ਅਪਰਾਧ ਰਾਹੀਂ ਹਾਸਲ ਪ੍ਰਾਪਰਟੀ ਰੱਖਣ ਦੇ ਦੋਸ਼ ਆਇਦ ਕੀਤੇ ਗਏ। ਇਸ ਮਗਰੋਂ ਪੁਲਿਸ ਨੇ 28 ਅਗਸਤ ਨੂੰ ਓਕਵਿਲ ਦੇ ਪਾਰਥ ਸ਼ਰਮਾ ਨੂੰ ਕਾਬੂ ਕਰ ਲਿਆ।
ਜਿਸ ਵਿਰੁੱਧ ਇੰਨ ਬਿਨ ਦੋਸ਼ ਆਇਦ ਕੀਤੇ ਗਏ ਨੇ। ਫਿਲਹਾਲ ਕੋਈ ਦੋਸ਼ ਅਦਾਲਤ 'ਚ ਸਾਬਤ ਨਹੀਂ ਕੀਤਾ ਗਿਆ। ਦੂਜੇ ਪਾਸੇ ਅਮਰੀਕਾ ਦੀ ਯੂਬਾ ਕਾਉਂਟੀ 'ਚ 25 ਸਾਲ ਦੇ ਕੁਲਦੀਪ ਸਿੰਘ ਨੂੰ ਨਾਜਾਇਜ਼ ਹਥਿਆਰ ਅਤੇ ਨਸ਼ੀਲਾ ਪਦਾਰਥ ਰੱਖਣ ਦੇ ਦੋਸ਼ ਹੇਠ ਕਾਬੂ ਕੀਤਾ ਗਿਆ ਹੈ। ਯੂਬਾ ਕਾਉਂਟੀ ਦੀ ਪੁਲਿਸ ਵੱਲੋਂ ਮਾਰੇ ਛਾਪੇ ਦੌਰਾਨ 7 ਅਸੌਲਟ ਰਾਈਫਲਾਂ, 8 ਹੈਂਡਗਨਜ਼, 2 ਪਾਊਂਡ ਅਫੀਮ ਅਤੇ $39,700 ਨਗਦ ਬਰਾਮਦ ਕੀਤੇ ਗਏ। ਓਲੀਵਰ ਹਸਟ ਦੇ ਇੰਗਲਿਸ਼ ਵੇ ਇਲਾਕੇ ਦੇ 1400 ਬਲਾਕ 'ਚ ਕੀਤੀ ਗਈ ਇਸ ਕਾਰਵਾਈ ਤੋਂ ਪਹਿਲਾਂ ਕੈਲੀਫੋਰਨੀਆ ਦੀ ਸੈਨ ਵਾਕਿਨ ਕਾਉਂਟੀ 'ਚ 8 ਪੰਜਾਬੀ ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ, ਜੋ ਕਥਿਤ ਤੌਰ ਤੇ ਪਵਿੱਤਰ ਮਾਝਾ ਗੈਂਗ ਨਾਲ ਸੰਬੰਧਿਤ ਦੱਸੇ ਗਏ ਤੇ ਇਹਨਾਂ ਵਿੱਚੋਂ ਇੱਕ ਨੂੰ ਕਥਿਤ ਤੌਰ ਤੇ ਭਾਰਤ ਦੀ ਕੌਮੀ ਜਾਂਚ ਏਜੰਸੀ ਵੱਲੋਂ ਭਗੌੜਾ ਐਲਾਨਿਆ ਜਾ ਚੁੱਕਾ ਹੈ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ ਗੈਂਗਸਟਰਾਂ ਵਿਰੁੱਧ ਆਰੰਭੀ ਸਮਰ ਹੀਟ ਮੁਹਿੰਮ ਤਹਿਤ ਕੀਤੀ ਗਈ ਕਾਰਵਾਈ ਦੌਰਾਨ ਇੱਕ ਅਸੌਲਟ ਰਾਈਫਲ, 5 ਹੈਂਡ ਗਨਜ਼ ਅਤੇ ਸੈਂਕੜੇ ਗੋਲੀਆਂ ਤੋਂ ਇਲਾਵਾ $15,000 ਨਗਦ ਬਰਾਮਦ ਕੀਤੇ ਗਏ। ਸਾਰੇ 8 ਸ਼ੱਕੀਆਂ ਨੂੰ ਗੋਲੀਬਾਰੀ, ਅਗਵਾ ਅਤੇ ਤਸੀਹੇ ਦੇਣ ਦੇ ਮਾਮਲਿਆਂ 'ਚ ਜੇਲ੍ਹ ਭੇਜ ਦਿੱਤਾ ਗਿਆ। ਸੈਨ ਵਾਕਿਨ ਕਾਉਂਟੀ ਦੀ ਪੁਲਿਸ ਅਤੇ FBI ਵੱਲੋਂ ਕੀਤੀ ਕਾਰਵਾਈ 'ਚ ਸਟਾਕਟਨ ਪੁਲਿਸ ਦੀ ਸਵੈਟ ਟੀਮ, ਮੈਂਟਿਕਾ ਪੁਲਿਸ ਦੀ ਸਵੈਟ ਟੀਮ ਅਤੇ ਸਟੈਨਿਸਲਾਉਸ ਕਾਉਂਟੀ ਸ਼ੈਰਿਫ ਦੀ ਟੀਮ ਨੇ ਸਹਿਯੋਗ ਦਿੱਤਾ। ਕੈਨੇਡਾ 'ਚ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਦੋ ਵਾਰਦਾਤਾਂ ਸਾਹਮਣੇ ਆਈਆਂ ਨੇ ਤੇ ਮੁੜ ਇਸਲਾਮੋਫੋਬੀਆ ਦਾ ਮੁੱਦਾ ਭਖਦਾ ਨਜ਼ਰ ਆ ਰਿਹਾ ਹੈ। ਮਿਸੀਸਾਗਾ ਦੇ ਮੈਡੋਵੇਲ ਇਲਾਕੇ 'ਚ ਇਸਲਾਮਿਕ ਸੈਂਟਰ ਦਾ ਦਰਵਾਜ਼ਾ ਤੋੜਨ ਦੀ ਵਾਰਦਾਤ ਬਾਰੇ ਪੀਲ ਰੀਜਨਲ ਪੁਲਿਸ ਪੜਤਾਲ ਕਰ ਰਹੀ ਹੈ, ਜਦਕਿ ਸਟੈਟਸਵਿਲ ਮੁਸਲਿਮ ਐਸੋਸੀਏਸ਼ਨ ਦੀ ਇਮਾਰਤ ਤੇ ਨਸਲੀ ਨਫ਼ਰਤ ਵਾਲੇ ਸ਼ਬਦ ਲਿਖਣ ਬਾਰੇ ਆਟਵਾ ਪੁਲਿਸ ਜਾਂਚ ਕਰ ਰਹੀ ਹੈ। ਮੀਡੀਆ ਰਿਪੋਰਟ ਮੁਤਾਬਕ ਐਸੋਸੀਏਸ਼ਨ ਦੇ ਪ੍ਰਧਾਨ ਆਮਿਰ ਸਿੱਦੀਕੀ ਨੇ ਕਿਹਾ ਹੈ ਕਿ ਇਸਲਾਮੋਫੋਬੀਆ ਦੀਆਂ ਘਟਨਾਵਾਂ 'ਚ ਨਵਾਂ ਮਾਮਲਾ ਜੁੜ ਗਿਆ ਹੈ ਤੇ ਮੁਸਲਮਾਨ ਭਾਈਚਾਰੇ ਦੇ ਲੋਕ ਬੇਹੱਦ ਚਿੰਤਤ ਨੇ। ਆਟਵਾ ਪੁਲਿਸ ਵੱਲੋਂ ਸਿਰਫ ਤਾਜ਼ਾ ਮਾਮਲੇ ਦੀ ਪੜਤਾਲ ਨਹੀਂ ਕੀਤੀ ਜਾ ਰਹੀ, ਸਗੋਂ ਓਸੀ ਟਰਾਂਸਪੋ ਬੱਸ 'ਚ ਇੱਕ ਮੁਸਲਮਾਨ ਔਰਤ ਉੱਤੇ ਹਮਲੇ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਜਦਕਿ ਇੱਕ ਗਰੋਸਰੀ ਸਟੋਰ ਤੇ ਬਜ਼ੁਰਗ ਯਹੂਦੀ ਔਰਤ ਨੂੰ ਛੁਰੇ ਮਾਰ ਕੇ ਜ਼ਖਮੀ ਕਰਨ ਦਾ ਮਾਮਲਾ ਵੀ ਪੁਲਿਸ ਦੇ ਹੱਥਾਂ 'ਚ ਹੈ। ਆਮਿਰ ਸਿੱਦੀਕੀ ਨੇ ਕਿਹਾ ਕਿ ਸਰਕਾਰ ਦੇ ਹਰ ਪੱਧਰ ਤੇ ਸਮੱਸਿਆ ਦਾ ਹੱਲ ਲੱਭਣ ਦੇ ਯਤਨ ਹੋਣੇ ਚਾਹੀਦੇ ਨੇ। ਮੇਅਰ ਮਾਰਕ ਸਟਕਲਿਫ ਅਤੇ MP Bruce ਫੈਂਜੋਏ ਸਣੇ ਸਟੈਟਸਵਿਲ ਤੋਂ ਕੌਂਸਲਰ ਗਲੈਨ ਗੋਵਰ ਨੇ ਆਮਿਰ ਸਿੱਦੀਕੀ ਦੇ ਵਿਚਾਰਾਂ ਨਾਲ ਸਹਿਮਤੀ ਜ਼ਾਹਰ ਕੀਤੀ। ਆਮਿਰ ਸਿੱਦੀਕੀ ਨੇ ਦੱਸਿਆ ਕਿ ਅਜਿਹੀਆਂ ਸਮੱਸਿਆਵਾਂ ਤੋਂ ਬਚਣ ਲਈ ਮੁਸਲਿਮ ਐਸੋਸੀਏਸ਼ਨ ਵੱਲੋਂ ਕੋਈ ਸਾਈਨ ਵੀ ਨਹੀਂ ਲਗਾਏ ਗਏ, ਪਰ ਇਸ ਦੇ ਬਾਵਜੂਦ ਨਫ਼ਰਤ ਫੈਲਾਉਣ ਵਾਲੇ ਇੱਥੇ ਪੁੱਜ ਗਏ। ਇਕੱਠ ਨੂੰ ਸੰਬੋਧਨ ਕਰਦਿਆਂ ਮੇਅਰ ਮਾਰਕ ਸਟਕਲਿਫ ਨੇ ਕਿਹਾ ਕਿ ਡਰ ਦੇ ਆਧਾਰ ਤੇ ਕੋਈ ਫੈਸਲਾ ਨਹੀਂ ਲਿਆ ਜਾ ਸਕਦਾ ਤੇ ਨਾ ਹੀ ਧਮਕੀਆਂ ਨੂੰ ਕਿਸੇ ਫੈਸਲੇ ਦਾ ਆਧਾਰ ਬਣਾਇਆ ਜਾ ਸਕਦਾ ਹੈ। ਮੁਸਲਿਮ ਭਾਈਚਾਰੇ ਦੇ ਲੋਕ ਵੀ ਸਾਡੇ ਸ਼ਹਿਰ ਦਾ ਹਿੱਸਾ ਨੇ ਤੇ ਸਟੈਟਸਵਿਲ ਮੁਸਲਿਮ ਐਸੋਸੀਏਸ਼ਨ ਦਾ ਨਾਮ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਹੋਣਾ ਚਾਹੀਦਾ ਹੈ। ਮੇਅਰ ਨੇ ਕਿਹਾ ਕਿ ਉਹ ਖੁਦ ਬੋਰਡ ਦਾ ਉਦਘਾਟਨ ਕਰਨ ਪੁੱਜਣਗੇ। ਉਹਨਾਂ ਉਮੀਦ ਜ਼ਾਹਰ ਕੀਤੀ ਕਿ ਆਟਵਾ ਵਿਖੇ ਸਿੰਪੋਜ਼ੀਅਮ ਰਾਹੀਂ ਕਮਿਊਨਿਟੀ ਦੇ ਆਗੂਆਂ ਨੂੰ ਇੱਕ ਮੰਚ ਤੇ ਲਿਆਂਦਾ ਜਾ ਸਕਦਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ।
ਕੈਨੇਡਾ ਵਾਲਿਆਂ ਨੂੰ ਇਸ ਮਹੀਨੇ ਮਿਲਣਗੇ ਹਜ਼ਾਰਾਂ ਡਾਲਰ, ਫੈਡਰਲ ਸਰਕਾਰ ਜਾਰੀ ਕਰ ਰਹੀ ਹੈ ਆਰਥਿਕ ਸਹਾਇਤਾ। ਟੋਰਾਂਟੋ ਆ ਰਹੇ ਏਅਰ ਕੈਨੇਡਾ ਦੇ ਹਵਾਈ ਜਹਾਜ਼ 'ਚ ਲੱਗੀ ਅੱਗ, ਡੈਨਵਰ ਹਵਾਈ ਅੱਡੇ ਤੇ ਸੁਰੱਖਿਅਤ ਉਤਾਰੇ ਗਏ 117 ਮੁਸਾਫਰ। ਓਨਟਾਰੀਓ ਵੱਲੋਂ ਅੰਤਰ ਸੂਬਾਈ ਰੁਕਾਵਟਾਂ ਹਟਾਉਣ ਦਾ ਐਲਾਨ, 50 ਪੇਸ਼ਿਆਂ 'ਚ ਲੋਕਾਂ ਲਈ ਕੈਨੇਡਾ 'ਚ ਕੰਮ ਲੱਭਣਾ ਸੌਖਾ ਹੋਵੇਗਾ। ਫੋਰਟ ਪ੍ਰੋਵਿਡੈਂਸ 'ਚ ਇਲਾਕਾ ਖਾਲੀ ਕਰਨ ਦੇ ਹੁਕਮ, ਜੰਗਲੀ ਅੱਗ ਦੇ ਮੱਦੇਨਜ਼ਰ ਸਰਕਾਰ ਨੇ ਲਿਆ ਫੈਸਲਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.